ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ ਵੈੜ ਆ ਬਾਈ ਤੇ ਇੱਕ ਵੈੜ ਹੁਣੀ ਤਾਜੀ ਸੂਈ ਆ ਬਾਈ, ਬੱਚਾ ਵੀ ਮੈਨੂੰ ਕਰਮ ਵਾਲੀ ਨੇ ਵੱਛੀ ਦੇਤੀ ਤੇ ਦੋ ਬਾਈ ਕੋਲੇ ਹੀਫਰ ਵੱਛੀਆਂ ਨੇ ਟੌਪ ਕਲਾਸ।
ਮਗਰ ਬੱਚੀ ਹੈ। ਬੱਚੇ ਆ ਜੀ ਪੰਜ ਪੰਜ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਨਿਹਾਲ ਸਿੰਘ ਵਾਲਾ ਵੀ ਨੇੜੇ ਹੈ ਜੀ, ਭਦੌੜ ਵੀ ਨੇੜੇ ਆ, ਸਲਾਬਤਪੁਰਾ ਵੀ ਨੇੜੇ ਹੈ ਜੀ।
ਭਦੌੜ ਵੀ ਨੇੜੇ, ਮੋਬਾਈਲ ਨੰਬਰ ਬੋਲ ਦਿਓ।
90565 ਜੀ 98364 ਜੀ।
ਠੀਕ ਆ ਬਾਈ। ਬਾਈ ਇਧਰੋਂ ਬੱਚੇ ਤੋਂ ਸ਼ੁਰੂ ਕਰ ਲੈਨੇ ਆ ਨਾ।
ਹਾਂਜੀ।
ਪਹਿਲੇ ਨੰਬਰ ਵਾਲਾ ਬੱਚਾ, ਕਿੰਨੀ ਉਮਰ ਆ?
ਇਹ 5.5 ਮਹੀਨੇ ਦੇ ਹੈ ਜੀ।
5.5 ਮਹੀਨੇ।
ਇਹ 2.5 ਮਹੀਨਿਆਂ ਦੀ ਆ।
ਇਹ 2.5 ਮਹੀਨੇ ਦੀ ਆ।
ਅੱਜ ਹੀ ਆਇਆ ਫਾਰਮ ਚੋਂ, ਕੋਈ ਨਵਾਏ ਧਵਾਏ ਨਹੀਂ ਗਏ ਜੀ, ਮਸਾਂ ਬੰਨੇ ਆ।
ਓਕੇ, ਜਮਾ ਡਾਇਮੰਡ ਪੀਸ ਆ।
ਹਾਂਜੀ। ਹਾਂਜੀ ਹਾਂ, ਮਾਵਾਂ ਦਾ ਰਿਜ਼ਲਟ ਆਪਾਂ ਅਗਲੇ ਨੂੰ ਸਾਰਾ ਦਵਾ ਸਕਦੇ ਆ।
ਸਿਰਾ ਬਾਈ। ਸੀਮਨ ਦਾ ਰਿਜ਼ਲਟ ਹੈਗਾ ਸਾਰਾ ਡਾਟਾ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦੇ ਦੁੱਧ ਦਾ?
ਇਹਦੀ ਮਾਂ ਥੱਲੇ ਤਾਂ ਜੀ 46 ਕਿਲੋ ਦੁੱਧ ਸੀ ਦੂਜੇ ਸੂਏ, ਹੈਨਾ, 34-35 ਲੀਟਰ ਇਹਦੀ ਮਾਂ ਨੇ ਦਿੱਤਾਗਾ।
ਓਕੇ, ਠੀਕ ਆ।
ਐਰ ਸਾਈਡ ਦੇ ਪੇਟੋਂ ਆਹ
ਪਹਿਲੇ ਨੰਬਰ ਵਾਲੀ ਦੀ ਝੋਲੀ ਦਿਖਾ ਦੇ, ਕਿਵੇਂ ਆ ਝੋਲੀ ਬਾਈ?
ਲੈ ਦੇਖੋ ਜੀ, ਪੂਰੇ ਇੱਕ ਨੰਬਰ ਜੀ। ਲਓ ਦੇਖੋ ਜੀ, ਦੇਖੋ ਦੇਖੋ।
ਲੈ ਬਾਈ ਫੜੀ ਪੂਸ ਮਾੜੀ ਜੀ। ਲੈ ਚਾਰ ਥਣ ਹਨਾ, ਕਿਆ ਬਾਤ।
ਹਾਂਜੀ, ਮੂੰਹ ਦੀ ਬਹੁਤ ਸੋਹਣੀ।
ਤੋਰੀ ਬਾਈ ਮਾੜੀ ਜੀ, ਕੱਢੀ ਬਾਹਰ ਇਹਨੂੰ।
ਬਾਹਰ ਬਾਈ ਖਿੱਚਦੀਆਂ ਡਾਕਟਰ, ਇਹਦੇ ਰੱਸੇ ਨਹੀਂ ਪਾਏ, ਖੁੱਲੇ ਫਿਰਦੇ ਐ, ਦਿਖਾ ਦਿੰਦੇ ਆ ਫੇਸ।
ਅੱਛਾ ਮਾੜੀ, ਓਕੇ, ਧੱਕਾ ਕਰਦੀਆਂ ਹੈ।
ਹਾਂਜੀ ਹਾਂ, ਭੱਜਦੀਆਂ ਬਾਹਲਾ ਜੀ,
ਲੈ ਬਾਈ ਇਧਰੋਂ ਦਿਖਾ ਦਿੰਦੇ, ਕੱਦ ਵਿੱਡ ਚੈੱਕ ਕਰ ਲਓ, ਬਰੀਡ ਫੁੱਲ ਆ ਬਾਈ।
ਐ ਬਰੀਡ ਦਾ ਕੋਈ ਲੇਖਾ ਨਹੀਂ।
ਬੱਚੇ ਬਹੁਤ ਚੰਗੇ ਆ, ਪਲੇ ਵੇ ਆ, ਵਾਕਈ ਦੱਸਦੇ ਆ ਵੀ ਖੁਰਾਕ ਨਾਲ ਪਲੇ ਵੇ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ
ਆ ਦੇਖੋ ਫੇਸ ਫੂਸ ਪੂਰਾ ਚੰਗਾ ਹੈਗਾ। ਆ ਬੱਚਾ ਦੇਖੋ, ਲੈ ਨੋਜ਼ ਨੋਜ਼ ਮੈਂ ਕਹਿੰਦਾ ਪਿੰਕ ਆ ਪੂਰੀ ਹੈਨਾ।
ਹਾਂਜੀ ਹਾਂਜੀ।
ਲੈ ਫਰੰਟ ਫਰੰਟ ਦੇਖੋ ਕਰਮ ਅਰਮਾਡਾ ਸੀਮਨ ਦੀ ਦੱਸਿਆ ਬਾਈ ਨੇ।
ਇਹ ਰਮਾਡਾ ਦੀ ਆ ਜੀ ਉਹ। ਹਾਂਜੀ ਹਾਂਜੀ।
ਲੈ ਕਿਆ ਬਾਤ ਆ, ਕੁਆਲਿਟੀ ਦੇਖੋ ਕਿ ਨਹੀਂ।
ਕਹਿੰਦੇ ਨਹੀਂ ਜੀ, ਜਿਹੋ ਕਰ ਲਿਆ ਅਗਲਾ। ਆਇਰ ਸਾਇਰ ਦੇ ਪੇਟੋਂ ਆ, ਗਾਂ ਥੱਲੇ 34-35 ਲੀਟਰ ਦੂਜੇ ਸੂਏ ਬੈਠ ਕੋਲੇ ਦਾ।
ਠੀਕ ਆ, ਕਿਆ ਬਾਤ ਆ। ਥਣ ਚਾਰ ਹੀ ਆ ਨਾ ਪੂਰੀ ਰੱਜੀ।
ਹਾਂਜੀ ਪੂਰੇ ਵਧੀਆ ਜੀ, ਪਲੇ ਵੇ ਬੱਚੇ ਜੀ ਪੂਰੇ।
ਕੀ ਮੁੱਲ ਆ ਫਿਰ ਜੋੜੇ ਦਾ?
ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੋ?
ਹਾਂ ਜਾਇਜ਼ ਕਰਾਂਗੇ ਜੀ ਮੁੱਲ।
ਓਕੇ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਹਾਂਜੀ ਇਹ ਖਿੱਚਦੇ ਅਗਰ ਰੱਸਿਆ ਅੱਜ ਪਿਆ
ਮੁੱਲ ਦਾ ਬਾਈ ਕਹਿੰਦਾ ਜਮਾ ਜਾਇਜ਼ ਮੁੱਲ ਹੋ, ਖੁੱਲੀਆਂ ਛੱਡੇ ਬਾਈ ਕਹਿੰਦਾ ਅੱਜ ਹੀ ਰੱਸੇ ਪਾਈਆਂ ਨੇ, ਖੋਲ ਕੇ ਦਿਖਾਣੇ ਥੋੜੇ ਖਿੱਚ ਕੇ ਲੈ ਜਾਂਦੀਆਂ, ਜਾਨ ਵਾਲੀਆਂ ਬੱਚੀਆਂ ਨੇ, ਪਲੀਆਂ ਵੀ ਫੁੱਲ ਆ ਬਾਈ।
ਦੋ ਢਾਈ ਤੰਗੋਂ ਤਾਂ ਨਮਾਈਆਂ ਤਮਾਈਆਂ ਨਹੀਂ ਹੈਗੀਆਂ ਜੀ। ਹਾਂਜੀ ਹਾਂਜੀ
ਅੱਗੇ ਬੈਠ, ਕਿਹੜਾ ਸੂਆ ਸੂਈ ਆ,
ਹਾਂਜੀ। ਇਹ ਦੂਜੇ ਸੂਏ ਸੂਏ ਜੀ ਵੀਰ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਘੰਟਾ ਕੁ ਹੋ ਗਿਆ ਜੀ, ਡੂਢ ਘੰਟਾ।
ਬੱਚਾ ਵੱਛੀ ਦੇਤੀ ਤੇ ਜੇਰ ਪੈਣੀ ਆ ਹਜੇ ਨਾ।
ਬੱਸੀ ਬੱਸੀ ਬਹੁਤ ਟੌਪਰ ਜੀ। ਹਾਂਜੀ ਇਹ ਭਾਈ ਇਹ ਆਪਾਂ ਵੀਡੀਓ ਬਣਾ ਕੇ ਰੱਖਾਂਗੇ ਸਾਰਾ ਰਿਜ਼ਲਟ ਨੂੰ ਪੁੱਤ।
ਆਰਡਰ ਕਮਾਲ ਆ ਨਾ, ਬਹੁਤ ਸੋਹਣਾ ਆਰਡਰ, ਪੰਡ ਵਾਲਾ ਲੇਵਾ ਦੇਖੋ, ਕਿਆ ਬਾਤ ਆ।
ਹਾਂ ਉਹ ਖੜੀ ਹੋ। ਹਾਂਜੀ ਠੰਡੀ ਸੀਲ ਪੂਰੀ ਹੈ ਜਿੰਨੀ ਕਦੋਂ ਨਹੀਂ ਹੈ ਜੀ।
ਬੌਲਾ ਬਾਈ ਕੱਢਿਆ ਕਿ ਨਹੀਂ?
ਹਾਂ ਕੱਢਿਆ ਸੀ, ਸ਼ੇਰ ਕਬੌਲਾ ਕੱਢਿਆ ਸੀ ਬੱਚੇ ਨੂੰ ਚੰਗਾ ਕੇ।
ਓਕੇ, ਚਵਾਈ ਚੁਈ ਕਿਵੇਂ ਆ?
ਹਾਂਜੀ ਹਾਂ। ਚਵਾਈ ਇੱਕ ਨੰਬਰ ਆ ਜੀ, ਤਾਰਾ ਮਾਰ ਕੇ ਦਿਖਾਵਾਂਗੇ ਜੀ ਹੁਣ ਵੀ ਆਪਾਂ।
ਚਾਰੇ ਥਣ ਫੜਵੇਂ ਪੂਰੇ ਗੈਪ ਤੇ ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ।
ਤੋੜ ਤੋੜ ਪੁੱਤ। ਹਾਂਜੀ
ਵੱਛੀ ਵੀ ਬੜੀ ਚੰਗੀ ਆ, ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਪਰੇ ਨੂੰ ਤੋੜ ਦੇ।
ਫੇਸ ਦੀ ਬਿਊਟੀ ਦੇਖੋ।
ਤੇ ਪਛਵਾਏ ਦੋ ਦਿਨਾਂ ਨੂੰ ਹੋਰ ਬਣਨਾ ਜੀ ਬੈਠਣੇ ਤਾਂ ਬਈ।
ਪਲੀ ਵੀ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ ਰਾਜੀ ਬਸ।
ਬਰੀਡ ਚੈੱਕ ਕਰੋ, ਤੋਰਾ ਦੇਖੋ, ਇੱਕ ਨੰਬਰ ਆ, ਕਿਆ ਬਾਤ ਆ ਯਾਰ।
ਹੁਣੇ ਸੂਈ ਆ ਬਾਈ, ਥੋੜਾ ਟਾਈਮ ਹੀ ਹੋਇਆ ਕਰਮ ਵਾਲੀ ਨੂੰ ਸੂਈ ਨੂੰ। ਪੰਡ ਵਾਲਾ ਲੇਵਾ ਤਿਆਰ ਕਰਿਆ, ਉਸ ਕਬੋਲਾ ਬਾਈ ਨੇ ਕੱਢਿਆ।
2 ਘੰਟੇ ਹੋ ਗਏ।
ਬਿਊਟੀ ਦੇਖੋ ਲੈ, ਇੱਧਰ ਲੈ ਚੱਲ, ਸਿੱਧੀ ਤੋਰ ਦੇ।
ਉਰੇ ਨੂੰ ਤੋਰ ਸਿੱਧੀ ਉਰੇ ਨੂੰ ਪੁੱਤ, ਬੱਚੇ ਤੇ ਜਾਊਗੀ।
ਲੈ ਥੋੜਾ ਬੱਚੇ ਦਾ ਕਰ ਦਈਏ, ਕੋਈ ਚੱਕਰ ਨਹੀਂ। ਤੇ ਮੁੱਲ ਕੀ ਆ ਜੀ ਜਾਇਜ਼?
ਮੁੱਲ 1.5 ਹੈ ਜੀ।
1,05,000। ਮਾਨਤਾਨ ਹੋ ਓਕੇ ਬਾਈ, 1,05,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਲੇਵਾ ਦੇਖ ਪੰਡ ਵਾਲਾ ਬਾਈ, ਬਾਕੀ ਕੋਈ ਚੱਕਰ ਨਹੀਂ ਬਾਈ ਕਹਿੰਦਾ ਧਾਰਾ ਮਾਰ ਲੇਵਾ ਦੇ ਪੰਡ ਵਾਲਾ, ਕੋਈ ਚੱਕਰ ਨਹੀਂ ਬਾਈ।
ਅੱਜ ਧਾਰਾ ਮਾਰ ਕੇ ਦਿਖਾਉਣੇ ਆਪਾਂ। ਲਿਆ ਨਿਆਣਾ ਲਿਆ, ਸਾਡੇ ਸਾਡੇ ਕੈਮਰੇ ਤੋਂ ਡਰਦੀ ਮਾੜਾ। ਹਟ ਪੁੱਤ, ਹਟ ਪੁੱਤ, ਹਟ ਪੁੱਤ, ਹਟ, ਪਰੇ ਪਰੇ ਨੂੰ ਹਟ।
ਲੈ ਕੋਈ ਨੀ, ਧਾਰਾ ਮਾਰ ਕੇ ਦਿਖਾਉਣੇ ਬਾਈ।
ਪਾ ਲੈਣਾ ਨਾ ਇੱਧਰ ਪਾਸੇ ਮਾਰ।
ਨਿਆਣਾ ਬਾਈ ਕਹਿੰਦਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂਗਾ।
ਆਇਆ
ਬਾਕੀ ਚਵਾਈ ਦਿਖਾਉਣੇ ਆ ਲੈ, ਠੰਡੀ ਠੁੰਡੀ ਦਾ ਫੁੱਲ ਆ, ਬਰੀਡ ਇੱਕ ਨੰਬਰ ਆ ਬਾਈ।
ਆਇਆ ਆਇਆ। ਲਓ ਜੀ,
ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ। ਤੇ ਪਸਮਾ ਦੇਖੋ ਇੱਕ ਮਿੰਟ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਤੇ ਬਾਲਟੀ ਖਾਲੀ।
ਸਮਾਨ ਦਿਖਾ ਦਿਓ ਜੀ।
ਲੈ ਮਾਰ ਦੋ ਧਾਰਾਂ ਬਾਈ। ਚੋਣ ਬੜਾ ਚੰਗਾ ਹਨਾ ਜੀ, ਚਵਾਈ ਬਹੁਤ ਚੰਗੀ, ਜਮਾ ਬੋਲਾ ਲੈ
ਹਾਂਜੀ, ਚੋਣ ਬਹੁਤ ਚੰਗਾ ਜੀ। ਨਾ ਕਦੋਂ ਇਹਨੇ ਇੱਕ ਦੋ ਦਿਨ ਪਹਿਲਾਂ ਹੀ ਸੂਈ ਉਧਰ ਕੇ ਬੈਠ ਦੇਖ ਲਓ ਪਿਆ ਨਾ ਮਖਿਆਲ ਵਰਗਾ, ਬਹੁਤ ਚੰਗੀ ਚਵਾਈ ਆ ਉਹਦਾ।
ਓਕੇ। ਚਵਾਈ ਬਾਹਲੀ ਚੰਗੀ ਹੈ ਨਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ। ਗਾੜਾ ਬਹੁਤ ਆ ਨਾ ਬੋਲਾ ਯਾਰ।
ਇਹ ਵੀ ਤਾਜੀ ਹੈ ਨਾ, ਇੱਕ ਦੋ ਦਿਨ ਪਹਿਲਾਂ ਸੂਈ ਉਧਰ ਕੇ,
ਲੈ ਕਿਆ ਬਾਤ, ਚੋਣ ਹਾਂ ਪੂਰੀ ਗੰਨੇ ਵਰਗੀ ਧਾਰ ਆ, ਇੱਕ ਨੰਬਰ ਧਾਰ ਆ ਬਈ।
ਸਿੱਟਾ ਵੀ ਨਹੀਂ ਪਾਸੇ ਹੈਗਾ ਬਈ।
ਤੇ ਚੋਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ ਲੈ, ਕਿਆ ਬਾਤ।
ਹਾਂ ਹਾਂ ਜੀ, ਲਓ ਦੇਖੋ ਜੀ, ਲੈ ਹੁਣ ਹੋਰ ਲੈਣ ਦੇਖੋ,
ਬਾਹਲੀ ਚੰਗੀ ਚਵਾਈ ਆ ਨਾ।
ਬਹੁਤ ਚੰਗੀ ਹੈ ਜੀ ਬਾਈ,
ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਸੀਲ ਆ ਬਾਈ, ਸੂਈ ਸਵਾਈ ਆ।
ਠੰਡੀ ਸੀਲ ਪੂਰੀ ਲਾ ਬਈ,
ਲੈ ਪਿਛਲੇ ਦਿਨਾਂ ਚੋਂ ਫਿਰ ਚੈੱਕ ਕਰ ਲਓ, ਕੋਈ ਭੂਰ ਨਹੀਂ, ਸਰਲਾ ਨਹੀਂ ਨਾ, ਮੋਟਾ ਮੋਟਾ ਚੋਣ ਆ।
ਮੋਟਾ ਮੋਟਾ ਲੱਗਿਆ ਬਾਈ, ਚੋਣ ਦਾ ਕੋਈ ਲੇਖਾ ਨਹੀਂ। ਥੱਲੋਂ ਨਹੀਂ ਯਾਰ, ਉੱਤੋਂ ਦਾ ਫਿੱਟ ਕਰਕੇ ਆ ਜੇ, ਥੱਲੋਂ ਆਪਣੀ ਗਾਰੰਟੀ ਹੋਊਗੀ।
ਸਹੀ ਗੱਲ, ਬਹੁਤ ਠੀਕ ਆ ਬਾਈ। ਲੈ ਕਿੰਨੀਆਂ ਕੁ ਆ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ, ਦੇਖੋ ਬੋਲ, ਕਿਆ ਬਾਤ ਆ ਬਾਈ, ਸੂਈ ਸਵਾਈ।
ਮੌਸਮ ਇਹਦਾ ਹੀ ਆਉਣਾ ਬਾਈ। ਹੈ ਕੱਢ ਤਾ, ਠੰਡੀ ਸੀਲਾ ਦੇਖ ਲਓ ਪੁਲਿਸ ਲੈ।
ਹਾਂ ਅੱਗੇ ਬਾਈ ਤੋਕੜ ਗੱਬਣ ਹੈ।
ਹਾਂ, ਤੋਕੜ ਗੱਭਣਾ ਜੀ, ਇਹਨੂੰ ਪੰਜਵਾਂ ਮਹੀਨਾ ਲੱਗਿਆ ਜੀ ਕੱਲ।
ਓਕੇ, ਤੇ ਦੁੱਧ ਕਿੰਨਾ ਬਾਈ ਹੁਣ?
ਹਾਂਜੀ, ਚਾਰ ਪੂਰੇ। ਹਾਂਜੀ, ਮਾਲਕ 13 ਕਿਲੋ ਕਹਿੰਦੇ ਸੀ, ਆਪਾਂ 11 ਕਹਿੰਦੇ ਆ, ਠੀਕ ਹੈ ਨਾ।
ਦੁੱਧ ਕਿੰਨਾ ਗਾ? ਓਕੇ ਬਾਈ। ਚਵਾਈ ਚਵਾਈ ਕਿਵੇਂ ਆ?
ਚਵਾਈ ਚੁਈ ਦਾ ਲੇਖੇ ਹੀ ਕੋਈ ਨਹੀਂ ਬਾਈ, ਚੋ ਕੇ ਦਿਖਾਵਾਂਗੇ ਆਪਾਂ ਹੁਣ।
ਲੰਮੀ ਲੰਮੀ ਬਹੁਤ ਆ ਨਾ।
ਲੰਮੀ ਲੰਮੀ ਤੇ ਕੱਦ ਦਿਖਾ ਦੇ ਮਾੜਾ ਜਿਹਾ ਬਾਈਆਂ ਨੂੰ, ਇੱਧਰ ਮੈਂ ਦੂਜੇ ਪਾਸੇ ਖੜਾ।
ਲੈ ਬਾਈ ਪਰਲੇ ਪਾਸੇ ਬਾਈ ਖੜਾ ਹੈਗਾ, ਕੱਦ ਦਾ ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ, ਫੁੱਲ ਕੱਦ, ਫੁੱਲ ਬਰੀਡ, ਤੋਕੜ ਗੱਬਣ, ਚੈੱਕ ਪਾਸ ਆਪਦੀ ਚਾਹੇ ਬਾਈ ਕਹਿੰਦਾ ਤਸੱਲੀ ਜ਼ਰੂਰ ਕਰਵਾਇਓ ਚੈੱਕ ਦੀ।
ਦੂਜੇ ਸੂਏ ਸੂਣਾ ਹੁਣ ਗਾਂ ਬੈਠ ਨੇ।
ਤੇ ਥਣ ਲੇਵਾ ਇੱਕ ਨੰਬਰ ਵਾਲਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ।
ਪਹਿਲੇ ਨੇ ਦਿੱਤਾ 30-32 ਕਿਲੋ ਦੁੱਧ ਬਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ, ਤੋਰ ਦੇਣ ਤੋਰ ਦੇਣ ਬਾਈ।
ਫੁੱਲ ਬਰੀਡ ਤੇ ਕਿਸੇ ਪਸ਼ੂ ਦਾ ਦੁੱਧ ਵੀ ਕਰਮ ਵਾਲੀ ਸੱਜਣ ਵਾਲਾ ਲਈ ਬੈਠੀ ਆ।
ਫੁੱਲ ਕੱਦ ਬਾਈ, ਕੰਦ ਢਾਂਚਾ ਦੇਖ ਲੈ ਬੱਸੀ ਦਾ।
ਤੇ ਤਾਜੀ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਲੈ ਬਾਈ, ਕਿਆ ਬਾਤ।
4 ਦਿਨ ਕੇਹਰ ਕਰਕੇ ਨਾ ਵਧਣਾ ਹੀ ਆ ਦੁੱਧ ਨੇ ਬਾਈ,
ਸਹੀ ਆ ਬਾਈ। ਹੂੰ
ਕੱਚਾ ਥਾਂ ਨਹੀਂ ਮਿਲਿਆ ਵਿਚਾਰੀਆਂ ਨੂੰ।
ਠੀਕ ਆ ਬਾਈ।
ਬਰੀਡ ਇੱਕ ਨੰਬਰ, ਫੁੱਲ ਕੱਦ ਆ।
ਕੱਦ ਦੇਖ ਲਓ, ਹਾਈਟ ਹੂਟ। ਥੱਲੋਂ ਸਾਈਡਾਂ ਸੂਡਾਂ ਫੜੋ ਚੱਕੀ ਪੁੱਤ।
ਸਹੀ ਗੱਲ ਆ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਹੈ ਜੀ?
ਮੁੱਲ ਕੀ ਆ?
ਜੈ ਜੀ। 95,000 ਰੁਪਏ ਜੀ।
95,000 ਦੀ ਬਾਈ ਕਹਿੰਦਾ ਬੈੜ ਦੇ ਦਾਂਗੇ।
ਹਾਂਜੀ।
ਮੁੱਲ ਜਾਇਜ਼ ਆ ਬਾਈ, ਵੈੜ ਚੰਗੀ ਆ, ਵੱਡੇ ਕੱਦ ਚ ਆ, ਦੁੱਧ ਵੀ ਚੰਗਾ, ਗੱਭਣ ਵੀ ਆ, ਇੱਕ ਪਾਸ ਆ, ਬਰੀਡ ਇੱਕ ਨੰਬਰ ਆ।
ਹਾਂਜੀ ਹਾਂ, ਚੋ ਕੇ ਦਿਖਾਉਣੇ ਆ। ਬੈਠ ਮੁੰਡਾ ਓਏ।
ਚਵਾਈ ਕਰਨੀ ਇਹਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਜੀ, ਨਿਆਣਾ ਪਾ ਲਾ।
ਜਿਵੇਂ ਮਰਜੀ ਬਹਿ ਜਾ ਹੇਠਾਂ ਉੱਤੇ ਯਾਰ, ਪੈਰ ਨਹੀਂ ਹਿਲਾਉਣਾ।
ਲੈ ਬਾਈ, ਜਵਾਕ ਨੇ ਨਿਆਣਾ ਪਾ ਲਿਆ ਤਾਂ ਵੀ ਕੋਈ ਚੱਕਰ ਨਹੀਂਗਾ, ਠੰਡੀ ਦਾ ਹੀ ਨਹੀਂ ਕਰਨਾ।
ਪਾਣੀ ਕਿੱਥੇ ਆ?
ਬਾਕੀ ਚਵਾਈ ਚੁਈ ਦਿਖਾਉਨੇ ਆ। ਬਾਲਟੀ ਖਾਲੀ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਤੇ ਥਣ ਦਿਖਾ ਦੇ ਬਾਈ, ਲੈ ਥਣ ਇੱਕ ਨੰਬਰ ਆ, ਲੈ ਕਿਆ ਬਾਤ ਹੈ। ਕਰਦੇ ਚਵਾਈ ਸ਼ੁਰੂ ਬਈ। ਚੋਣ ਦਿਖਾਉਨੇ ਆ ਬਈ, ਚੋਣ ਵੀ ਇੱਕ ਨੰਬਰ ਹੀ ਆ। ਲੈ ਬਾਹਲਾ ਮੋਟਾ ਮੋਟਾ ਚੋਣ ਆ ਹਨਾ ਜੀ।
ਹਾਂ ਹਾਂ,
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਜਵਾਕ ਚੋਈ ਜਾਂਦਾ ਬਈ, ਜਵਾਕਾਂ ਮੰਨ ਕੇ ਚੱਲ ਇੰਨੀ ਕੁ ਭੋਲੀ ਆ, ਲੈ ਜਵਾਕ ਵੀ ਆ ਗਰਨ ਗਰਨ ਵੱਜਦੀ ਆ ਹਨਾ।
ਚਵਾਈ ਬਹੁਤ ਮੋਟੀ ਬਈ। ਹਾਂ ਹਾਂਜੀ ਹਾਂ, ਚੋਣ ਚੋਣ ਬਹੁਤ ਚੰਗਾ ਲੱਗਾ ਜੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਖੜ ਜਾ ਪੁੱਤ, ਖੜ ਜਾ। ਉਹਦੇ ਹੱਥ ਨਾਲ ਚੋ ਰੇੜੇ ਨਾਲ ਚੋ। ਉਹ ਬੱਸੀ ਜੀ ਵੱਜਦੀ ਇਧਰੋਂ ਵਿੱਚ।
ਬੱਚਾ ਪਰੇ ਕਰ ਦੇ ਫੋਨ।
ਉਹ ਦੱਲੀ ਵਿੱਚ ਹੀ ਵੱਜੀ ਜਾਂਦੀ। ਹਟ ਪੁੱਤ, ਪਰੇ ਨੂੰ ਹਟ।
ਬਾਹਲਾ ਚੰਗਾ ਚੋਣ ਆ ਹਨਾ, ਮੋਟੀ ਮੋਟੀ ਚਵਾਈ ਆ।
ਬਹੁਤ ਚੰਗਾ ਤਕੜਾ ਚੋਣ ਲੱਗਿਆ ਬਈ।
ਲੈ ਕਿਆ ਬਾਤ ਆ। ਦੇਖੀ ਬਾਲਟੀ ਆਉਂਦੀ ਬਾਈ ਭੱਜੀ, ਲੈ ਕਿਆ ਬਾਤ ਆ, ਆਏ ਆਉਂਦੀ ਆ ਭੱਜੀ ਤਾਂ ਨੂੰ। ਦੁੱਧ ਵਾਲੀ ਵਹਿੜ ਆ ਬਾਈ ਦੀ ਗੱਲ ਸਹੀ ਆ ਬਾਈ।
ਤੜਕੇ ਵੀ 8:30 ਵਜੇ ਦੀ ਚੋਈ ਵੀ ਆ ਉੱਥੇ ਸਾਡੀ, ਲੈ ਕੇ ਆਂਦੀ, ਅੱਜ ਹੀ ਆਈ ਆ ਬੜ।
ਠੀਕ ਆ। ਠੀਕ ਆ ਬਾਈ, ਬਾਹਲੀ ਚੰਗੀ ਚਵਾਈ ਆ।
8:30 ਵਜੇ ਚੋਈ ਸੀ। ਹਾਂ,
ਬਾਕੀ ਤਾਜੀ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਨਾ ਬਾਈ।
ਤਾਜੀ ਤਾਂ ਬੜਾ ਰਿਕਾਰਡ ਆ ਵੀਰੇ, ਕੱਦ ਹੈਟ ਮੇਰੇ ਕੋਲ।
ਸਹੀ ਗੱਲ ਆ,
ਦੁੱਧ ਪੁੱਤ ਸੇਵਾ ਦਾ ਹੁੰਦਾ, ਕਹਿੰਦਾ ਠੋਕਰ ਹੋਣੀ ਚਾਹੀਦੀ ਡਾਕਟਰ।
ਸਹੀ ਗੱਲ ਆ ਬਾਈ। ਲੈ ਦੇਖੋ ਚਵਾਈ ਕਿੰਨਾ ਮੋਟਾ ਮੋਟਾ ਚੋਣ ਲੱਗਿਆ ਬਾਈ। ਕਿੰਨਾ ਕੁ ਟਾਈਮ ਹੋਇਆ ਵੀਡੀਓ ਬਣਾਉਣ ਲੱਗਿਆ ਨੂੰ? ਪੂਰੀ ਨਿਬੜਦੀ ਆ ਚਵਾਈ ਤਾਂ। ਲੈ ਮਾਨਤਾਨ ਤਾਂ ਹੋ ਜੂ ਮੁੱਲ ਚੋਂ।
ਹਾਂਜੀ ਹਾਂਜੀ ਹਾਂਜੀ, ਮਾਨ ਤਾਨ ਕਰਾਂਗੇ, ਫਿੱਟ ਕਰ।
ਠੀਕ ਆ।
ਖੜ ਜਾ ਪੁੱਤ, ਖੜ ਜਾ, ਪੋਲੇ ਹੱਥ ਨਾਲ ਚੋ।
ਮੱਖ ਜੀ ਵਾਲੀ ਹੋ ਗਈ।
ਮੈਂ ਆਖਿਆ ਬਈ ਇੱਕ ਨਾ ਮਸ਼ੀਨ ਤੇ ਚੋਂਦੇ ਸੀ ਅਗਲੇ।
ਠੀਕ ਆ। ਇੱਕ ਨੰਬਰ ਚਵਾਈ ਆ ਬਾਈ।
ਮੈਂ ਚੋਮਾ।
ਲੈ ਮੌ ਨਾ ਖੜੀ ਆ, ਨਾ ਜਵਾਕ ਚੋਈ ਜਾਂਦਾ, ਐਡਾ ਕੋਈ ਚੱਕਰ ਨਹੀਂਗਾ। ਕਿਆ ਬਾਤ, ਮੌ ਨਾਲ ਗਾਲਾਂ ਵੱਢੀ ਜਾਂਦੀ ਆ ਨਾ।
ਹਾਂ ਬਈ ਹਾਂ,
ਦੁੱਧ ਵੀ ਚਿੱਟਾ ਚਿੱਟਾ ਹਨਾ।
ਚਿੱਟਾ ਦੁੱਧ ਆ ਬਈ, ਬਰਫ ਵਰਗਾ। ਖੜ ਜਾ ਪੁੱਤ।
ਆਪਾਂ ਡਾਕਟਰ 15 ਕਰਨ ਦੇ ਕੀ ਫਾਇਦਾ ਹਨਾ?
ਸਹੀ ਗੱਲ ਆ। ਨਹੀਂ, ਮੁੱਲ ਤਾਂ ਜਾਇਜ਼ ਹੀ ਠੀਕ ਰਹਿੰਦਾ।
ਕਿਉਂ ਇੱਕ ਦੋ ਦਿਨ ਪਸ਼ੂ ਘਰੇ ਆ ਕੇ ਕਰ ਦਿੰਦਾ ਬਾਈ ਤੋਕੜ।
ਸਹੀ ਗੱਲ ਆ ਬਾਈ।
ਦੇ ਪੁੱਤ ਖੜੇ।
ਕਿਆ ਬਾਤ ਆ ਹਨਾ ਚਵਾਈ ਦਾ।
ਚਵਾਈ ਬਹੁਤ ਵਧੀਆ ਡਾਕਟਰ।
ਮੋਟਾ ਮੋਟਾ ਚੋਣਾ ਕਰਮ ਵਾਲੀ ਦਾ। ਬਾਕੀ ਚੋਣ ਦਾ ਸਟਾਈਲ ਬੜਾ ਵਧੀਆ ਨਾ ਸਟਾਈਲ ਬਾਈ ਦਾ ਹਨਾ।
ਹਾਂ ਹਾਂਜੀ ਹਾਂ, ਇਹ ਪਤਲਾ ਕੇ ਗੋਡਿਆਂ 'ਚ ਲੈ ਲੈਂਦਾ ਬਾਈ ਬਾਲਟੀ।
ਠੀਕ।
ਕਿਉਂ ਨਾ ਪਾੜਾ ਹੀ ਨਹੀਂ ਪਾਇਆ ਬਾਈ, ਅਗਲਾ ਕਹਿੰਦਾ ਪਾੜਾ ਪਾਈ ਬੈਠੇ। ਦੋਨੇ ਹੱਥਾਂ ਨਾਲ ਚੋ ਦੇ।
ਕਿਆ ਬਾਤ ਹੈ, ਇੱਕ ਨੰਬਰ ਚਵਾਈ ਅਗਲਾ ਮੰਗਣਾ ਡੱਕ ਦੀ ਬਾਲਟੀ ਹਨਾ।
ਨਜ਼ਾਰਾ ਯਾਰ। ਹਾਂਜੀ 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 ਹਾਂਜੀ। ਸ਼ੇਰ ਘੱਟ ਦੱਸੋ ਬਾਈ, ਅਗਲੇ ਨੂੰ ਨਜ਼ਾਰਾ ਆ ਜੀ।
ਬਾਈ ਕਿਲੋ ਵੱਧ ਨਿਕਲੂ, ਅਗਲਾ ਖੁਸ਼ ਹੋ ਜਾਏ ਹਨਾ।
ਹਾਂ, ਖੁਸ਼ ਹੋ ਜਾਂਦਾ। ਦੁੱਧ 12 13 ਹੀ ਆ, ਆਪਾਂ 11 ਕਿਉਂ ਦੱਸਿਆ? ਬੇਇੱਜ਼ਤੀ ਨਹੀਂ ਹੁੰਦੀ, ਗਾਲ ਨਹੀਂ ਕੱਢਦਾ ਅਗਲਾ ਬਾਈ।
ਸਹੀ ਗੱਲ ਆ ਬਈ।
ਦੁੱਧ ਹੁਣ ਆਪਾਂ ਇੰਨਾ ਦੱਸਤਾ ਸੀ, ਕੱਢਦੀ ਆ ਬਾਈ 3 ਕਿਲੋ। ਖੜ ਜਾ ਪੁੱਤ, ਦੇਖੋ ਥੱਲੇ ਵੜਿਆ ਬੈਠਾ, ਐ ਨਹੀਂ ਵੀ ਕੋਈ ਲੱਤ ਮਾਰ ਕੋਈ ਉਹ ਕਰੂ, ਮਰਜੀ ਬੁੜੀਆਂ ਚ ਜਾਣ।
ਨਾ ਪੂਰਾ ਵੀ ਨਹੀਂ।
ਕਿ ਪਾੜਾ ਐ ਨਹੀਂ ਪਾਇਆ ਬਈ, ਅਗਲਾ ਕਹਿੰਦਾ ਯਾਰ ਪਾੜਾ ਪਾਉਂਦੇ ਆ, ਹਮ ਤਾਂ ਪਾੜਾ ਪਾੜਾ ਕਿਉਂ ਕਰਨ।
ਸਹੀ। ਇੱਕ ਨੰਬਰ ਆ ਬਈ, ਲੈ ਜਿਵੇਂ ਮਰਜ਼ੀ ਚੋਲਾ, ਕੋਈ ਚੱਕਰ ਹੀ ਨਹੀਂ। ਦੁੱਧ ਵੀ ਚੰਗਾ, ਗੱਬਣ ਵੀ ਆ, ਕੱਦ ਵੀ ਫੁੱਲ ਆ, ਬਰੀਡ ਵੀ ਫੁੱਲ ਆ, ਦੁੱਧ ਵਾਲਾ ਯਾਰ ਪੀਸ ਹਨਾ।
ਹਾਂਜੀ ਹਾਂਜੀ ਹਾਂਜੀ।
ਲੈ ਬਈ ਆ ਸਾਹਮਣੇ ਆ ਗਿਆ ਦੁੱਧ ਇੱਕ ਡੰਗ ਦਾ। ਲੈ ਕਿਆ ਬਾਤ, ਜਮਾ ਖਾਲੀ ਕਰਤੀ, ਜਮਾ ਨਿਚੋੜਤੀ ਭਾਵੇਂ ਜਿਵੇਂ ਮਰਜ਼ੀ ਸਵੇਰੇ ਆ ਕੇ ਬੰਦਾ ਭਾਵੇਂ ਚੋਲੇ ਲੈ, ਜਮਾ ਢਿੱਲ ਪੂਰੀ ਪਾ ਲਈ ਜਮਾ।
ਆਹ ਦੇਖੋ ਜੀ ਲੇਵਾ ਬਾਈ, ਹੁਣ ਚੋ ਸਕਦਾ। ਟਾਈਮ ਕੀ ਹੋ ਗਿਆ ਟਾਈਮ?
ਟਾਈਮ ਦੱਸ ਹੀ ਦਿੰਨੇ ਆ ਬਾਈ।
ਹਾਂ, ਦੱਸ ਦੇ ਵੀ ਆਹ ਟਾਈਮ ਤੇ ਖਾਲੀ।
ਆ ਲੈ 6 ਵੱਜ ਗਏ ਪੂਰੇ, 6 ਵੱਜ ਕੇ 1 ਮਿੰਟ ਹੋ ਗਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਹਜੇ ਚਵਾਈ ਚ ਵੈਸੇ ਟਾਈਮ ਪਿਆ ਵੀ ਸੀ ਹਨਾ।
ਹਾਂਜੀ ਹਾਂ, ਨਾ 6 ਵੱਜ ਗਏ ਸਹੀ ਟਾਈਮ, ਤੜਕੋ 8:30 ਦੀ ਚੋਈ ਵੀ ਆ, ਅੱਜ ਹੀ ਆਈ ਆ।
ਤੇ ਹਾਂ ਵੀ ਠੀਕ ਆ, ਠੀਕ ਆ, ਠੀਕ ਆ। ਸਵੇਰੇ ਜਿੰਨੇ ਵਜੇ ਮਰਜ਼ੀ ਅਗਲਾ ਆਪਦੇ ਬਾਈ ਹਿਸਾਬ ਨਾਲ ਚੋਲੇ। ਆਹ ਬੈਡ ਵੀ ਚੰਗੀ ਆ, ਸੂਈ ਸਵਾਈ ਆ, ਬੱਚਾ ਬੱਚੀ ਦਿੱਤੀ ਆ। ਆ ਦੋਨੇ ਹੀਪਰ ਬੱਚੀਆਂ ਬਹੁਤ ਚੰਗੀਆਂ ਬਈ, ਬਰੀਡ ਚੰਗੀ ਆ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਹਟ ਪੁੱਤ ਹਟ।
ਧੰਨਵਾਦ।